ਬਹੁਤ ਸਾਲ ਪਹਿਲਾਂ ਮੈਂ ਜਦੋਂ ਪਹਿਲੀ ਵਾਰ ਅਮਰੀਕਾ ਗਿਆ ਸੀ, ਉਹ ਮੈਨੂੰ ਇੱਕ ਰੈਸਟੋਰੈਂਟ ਵਿੱਚ ਲੈ ਗਏ ਜਿਸ ਦਾ ਨਾਮ ਸੀ T G I F। ਮੈਂ ਪੁੱਛਿਆ, ਇਹ T G I F ਕੀ ਹੁੰਦਾ ਹੈ? ਉਹ ਕਹਿੰਦੇ, "Thank God it's Friday." ਮੈਂ ਕਿਹਾ, ਕੀ? ਨਹੀਂ ਨਹੀਂ, ਗੱਲ ਇਹ ਹੈ ਕਿ ਸ਼ੁੱਕਰਵਾਰ ਦੀ ਦੁਪਹਿਰ ਮਤਲਬ ਉਹ ਪਹਿਲਾਂ ਤੋਂ ਹੀ ਕੰਮ ਕਰਨਾ ਛੱਡ ਚੁੱਕੇ ਨੇ ਅਤੇ ਪਾਰਟੀ ਬਾਰੇ ਸੋਚ ਰਹੇ ਹਨ। ਇਹਨਾਂ ਦੀ ਜ਼ਿੰਦਗੀ ਸਿਰਫ ਵੀਕਐਂਡ ਲਈ ਹੈ। ਜੇ ਉਹ ਪੂਰੇ ਹਫ਼ਤੇ ਦੁਖੀ ਹਨ ਅਤੇ ਵੀਕਐਂਡ ਲਈ ਜੀ ਰਹੇ ਹਨ, ਇਹ ਬਹੁਤ ਹੀ ਮਾਮੂਲੀ ਜੀਵਨ ਹੋਇਆ ਹੈ ਨਾ? ਕਿਉਂ ਪੂਰੇ ਹਫ਼ਤੇ ਤੁਸੀਂ ਖੁਸ਼ ਨਹੀਂ ਹੋ? ਇਹ ਬਹੁਤ ਜ਼ਰੂਰੀ ਹੈ ਕਿ ਤੁਸੀਂ ਇਹਨਾਂ ਨੂੰ ਵੱਖ-ਵੱਖ ਨਾ ਕਰੋ ਕਿ ਇਹ ਕੰਮ ਹੈ ਅਤੇ ਇਹ ਜੀਵਨ। ਤੁਸੀਂ ਜੋ ਵੀ ਕਰ ਰਹੇ ਹੋ, ਜੇ ਉਹ ਤੁਹਾਡਾ ਜੀਵਨ ਨਹੀਂ ਹੈ ਤਾਂ ਪਲੀਜ਼ ਉਸ ਨੂੰ ਨਾ ਕਰੋ। ਜਿਸ ਪਲ ਅਸੀਂ ਜਨਮ ਲੈਂਦੇ ਹਾਂ ਅਤੇ ਜਦੋਂ ਤੱਕ ਅਸੀਂ ਮਰ ਨਹੀਂ ਜਾਂਦੇ, ਆਪਾਂ ਸਿਰਫ ਜੀਵਨ, ਜੀਵਨ ਅਤੇ ਜੀਵਨ ਹੀ ਕਰਦੇ ਹਾਂ, ਹੋਰ ਕੁਝ ਨਹੀਂ, ਬਸ ਜੀਵਨ। ਕੰਮ ਮੌਤ ਵਰਗਾ ਨਹੀਂ ਹੋਣਾ ਚਾਹੀਦਾ।